ਨਜ਼ਮ ਹੈ ਦੁਰਸੁਪਨਾ। ਪੰਜਾਬ, ਮੈਂ ਤੇਰਾ ਹਾਰਿਆ ਹੋਇਆ ਜੈਕਾਰਾ ਹਾਂ। ਤੈਨੂੰ ਬਾਰ-ਬਾਰ ਸੰਤਾਲੀ ਦਾ ਦੁਰਸੁਪਨਾ ਕਿਉਂ ਆ ਰਿਹਾ ਹੈ? ਪੰਜਾਬ, ਮੈਂ ਤੈਨੂੰ ਅੱਧ ਪਚੱਧੀ ਅਰਦਾਸ ਨਾਲ ਕਿਵੇਂ ਮੁਖਾਤਬ ਹੋਵਾਂ? ਤਕਸੀਮ ਤੇ ਹਸਦ ਨਾਲ ਜੋ ਥਾਂ-ਥਾਂ ਤੋਂ ਅੰਤਾਂ ਦੀ ਜ਼ਖਮੀ ਉੱਧੜ ਤੇ ਉੱਜੜ ਚੁੱਕੀ ਹੈ। ਜੇ ਆਪਣੇ ਗੁਰੂਆਂ ਨੇ ਅੱਜ ਚੁੱਪ ਨਾ ਤੋੜੀ, ਸਾਰੀ ਦੀ ਸਾਰੀ ਪਰੰਪਰਾ ਗੂੰਗੀ ਹੋ ਜਾਵੇਗੀ। ਅਸੀਂ ਪਾ ਦਿੱਤੀ ਹੈ ਸ਼ਬਦ ਤੇ ਆਰਤੀ ਨੂੰ ਕੈਸੀ ਦੰਦਲ, ਰੁਕੀ ਚੀਕ ਲਹੂ ਵਿੱਚ ਬਦਲ ਮਿੱਟੀ ਮਾਤਮ ਅੰਦਰ, ਪ੍ਰਵਾਸੀ ਆਵਾਜ਼ਾਂ ਅੰਦਰ ਮੈਂ ਮੌਨ ਹਾਂ, ਸ਼ਬਦ ਬੇਬਸ ਨੇ। ਅੱਜ ਸਾਡੇ ਦਰਾਂ ਤੇ ਜੀ ਆਇਆਂ ਦੀ ਨਹੀਂ, ਕੋਈ ਬਦਸ਼ਗਨੀ ਦਸਤਕ ਹੈ। ਸਹਿਮੇ ਬੱਚੇ ਤੱਕ ਰਹੇ ਨੇ ਡਰੀਆਂ ਚੀਥਾਂ ਚੋਂ ਬਰਛੇ, ਵਰਦੀਆਂ, ਖਾਮਖਾਹ ਦੇ ਭੂਤਰੇ ਨਾਅਰੇ। ਪੰਜਾਬ, ਮੈਨੂੰ ਵਿਸਰਨ ਨਾ ਦੇ ਆਪਣਾ ਨਾਂ, ਪਰਾਈਆਂ ਰਹਿਤਲਾਂ ਵਿੱਚ ਪਰਾਈਆਂ ਰਹਿਤਲਾਂ ਅੰਦਰ ਭਟਕਦੇ ਨੂੰ। ਤੈਨੂੰ ਸਾਡੀ ਵੀ ਉਮਰ ਲੱਗੇ, ਅਸੀਂ ਜੋ ਜਿੱਥੇ ਕਿਤੇ ਵੀ ਹਾਂ, ਭੁੱਲਣ ਨਾ ਦੇ ਸਾਨੂੰ ਆਪਣਾ ਨਾਂ। ਹੈ ਨਜ਼ਮ ਕਾਰ ਸੇਵਾ। ਆਓ ਆਪਣੇ ਆਪਣੇ ਮੱਥਿਆਂ ਦੀ ਕਾਰ ਸੇਵਾ ਕਰੀਏ। ਬੜੀ ਗੂੜ੍ਹੀ ਗਾੜ੍ਹੀ ਗਾਰ ਜੰਮ ਗਈ ਹੈ ਸੋਚਾਂ ਤੇ ਸ਼ਬਦਾਂ ਅੰਦਰ। ਗੰਧਲੇ ਮੱਥਿਆਂ ਅੰਦਰ ਚਿੱਬ ਖੜਿੱਬੀਆਂ ਇਲਤਾਂ, ਸਾਜ਼ਸ਼ੀ ਸ਼ਰਾਰਤਾਂ। ਮਸਤਕ ਝਿਲਮਿਲ ਕਰਦੇ ਸਰੋਵਰ ਨਹੀਂ ਰਹੇ, ਹਿੰਸਾ ਦੇ ਭਿਆਨਕ ਤਹਿਖਾਨੇ ਬਣ ਚੁੱਕੇ ਨੇ। ਇਸ ਤੋਂ ਪਹਿਲਾਂ ਕਿ ਅਸੀਂ ਸਦਾ ਲਈ ਭਟਕਦੀਆਂ ਪੌਣਾਂ ਬਣ ਜਾਈਏ, ਆਓ ਆਪਣੇ ਆਪਣੇ ਮੱਥਿਆਂ ਦੀ ਕਾਰ ਸੇਵਾ ਕਰੀਏ। ਨਜ਼ਮ ਹੈ ਛੋਟੀ ਜਿਹੀ, ਅਰਦਾਸ। ਜਲ ਨੂੰ ਲਹਿਰ ਮਿਲੇ, ਸ਼ਬਦ ਨੂੰ ਸਵਰ, ਪਿਆਸ ਨੂੰ ਪਾਣੀ, ਮਹਿਮਾਨ ਨੂੰ ਜੀ ਆਇਆਂ, ਜੀ ਆਇਆਂ। ਨਾਨਕ ਨੇ ਕਿਹਾ, ਨਾਨਕ ਨੇ ਕਿਹਾ, ਚੁੱਕ ਰਬਾਬ ਤੇ ਚੁੱਪ ਵੱਲ ਚੱਲੀਏ, ਇੱਥੇ ਤਾਂ ਲਗਾਤਾਰ ਬੋਲਦੀ ਭੀੜ ਹੈ। ਚੱਲ ਕਿਸੇ ਅੱਖਰ ਜਾਂ ਅੱਖ ਵੱਲ, ਚੱਲ ਕਿਸੇ ਸ਼ੁੱਧ ਛਾਂ ਦੇ ਹੇਠ, ਕਿਸੇ ਪੁਰਸ਼ ਨੂੰ ਸੁਣੀਏ, ਚੁੱਪ ਤੇ ਉਚਾਰ ਦੇ ਵਿਚਕਾਰ ਸੁਰਾਂ ਦਾ ਸਤਸੰਗ ਕਰੀਏ। ਮਨ ਵਿਆਕੁਲ, ਬਿਆਸ ਉਦਾਸ, ਨਾਨਕ ਨੇ ਕਿਹਾ ਮਿੱਤਰ ਪਿਆਰੇ ਨੂੰ, ਚੱਲ ਕਿਤੇ ਚੱਲੀਏ।
ਸ਼ਾਇਰ ਦੀ ਪਹਿਚਾਣ। ਕਵੀ ਦਾ ਕੋਈ ਘਰ ਨਹੀਂ ਹੁੰਦਾ। ਸ਼ਾਇਰ ਕਦੇ ਘਰੇ ਨਹੀਂ ਹੁੰਦਾ। ਉਸ ਦਾ ਬਸ ਸੁਪਨਾ ਹੁੰਦਾ ਹੈ, ਸੁਪਨੇ ਦੀ ਤਾਮੀਰ, ਸਿਰਜਣਾ ਦਾ ਸਫ਼ਰ। ਸ਼ਾਇਰ ਨੂੰ ਘਰੇ ਨਾ ਮਿਲਣ ਜਾਣਾ, ਉੱਥੇ ਤਾਂ ਆਮ ਜਿਹਾ ਰਿਸ਼ਤਾ ਮਿਲੇਗਾ, ਸਰੀਰਕ, ਸਨਾਤਨੀ, ਸਨਕੀ ਜਾਂ ਸ਼ਰਾਰਤੀ। ਕਵੀ ਕਦੇ ਘਰੇ ਨਹੀਂ ਹੁੰਦਾ। ਜੋ ਸ਼ਬਦਿਆਰੇ ਨੂੰ ਘਰੇ ਤਲਾਸ਼ ਕਰਨ ਜਾਂਦੇ ਨੇ, ਉਹ ਪਿੰਜਰੇ ਦੇ ਪੰਛੀ, ਪਰੰਪਰਾ ਦੇ ਭੂਤ ਪਰਛਾਵਿਆਂ ਦੇ ਹੇਰਵੇ ਨੇ। ਸ਼ਾਇਰ ਨੂੰ ਮਿਲਣਾ ਸ਼ਾਇਰ ਨੂੰ ਮਿਲਣ ਕਿਤੇ ਹੋਰ, ਮਹਿਜ਼ ਸਹਿਜ ਉਸ ਦੇ ਸ਼ਬਦ ਅੰਦਰ। ਸ਼ਾਇਰ ਦਾ ਸਰਨਾਵਾਂ ਉਸ ਦਾ ਬੂਹਾ ਹੋਵੇਗਾ ਸ਼ਾਇਦ। ਸ਼ਾਇਰ ਦੀ ਪਹਿਚਾਣ ਉਸ ਦੇ ਮੱਥੇ 'ਚ ਖੇਡਦੀ ਧੁੱਪ ਛਾਂ ਹੁੰਦੀ ਹੈ। ਹੈ ਝੱਲੀਆਂ ਫੁਲਕਾਰੀਆਂ। ਪਿਆਰ ਕਰ ਬੈਠਦੀਆਂ ਨੇ ਝੱਲੀਆਂ ਫੁਲਕਾਰੀਆਂ, ਮੱਧਮ ਜਿਹੀ ਉਦਾਸ ਲੋ ਅੰਦਰ, ਗਈ ਰਾਤ ਚੁੱਪ ਚਪੀਤੀਆਂ ਉਂਗਲਾਂ ਤੇ ਉਡੀਕ ਦੀ ਲੁਕਣ ਮੀਚੀ ਖੇਡਦੀਆਂ। ਆਲੇ 'ਚ ਦੀਵੇ ਦੀਆਂ ਕੰਬਦੀਆਂ ਸੁਨਹਿਰੀ ਰੀਝਾਂ ਇੱਛਾਵਾਂ, ਪੋਟਿਆਂ ਤੇ ਰੱਤ ਨਾਲ ਰਚਦੀਆਂ ਸੁਪਨਿਆਂ ਦੇ ਸਤਰੰਗੀ ਸੰਸਾਰ। ਪਿਆਰ ਕਰ ਬੈਠਦੀਆਂ ਨੇ ਰੇਸ਼ਮੀ ਸੂਈ ਧਾਗਿਆਂ ਨਾਲ ਫੁਲਕਾਰੀਆਂ, ਨਿੱਕੇ ਨਿੱਕੇ ਚਾਵਾਂ ਨਾਲ ਪੀਂਘ ਝੂਟਦੀਆਂ ਝੱਲੀਆਂ ਫੁਲਕਾਰੀਆਂ। ਉਦਾਸ ਰੀਝ। ਪਿਆਰੇ ਦਰਬਾਰ ਸਾਹਿਬ, ਕੀ ਬਣੇਗਾ ਹੁਣ ਮੇਰੀ ਉਦਾਸ ਹੁੰਦੀ ਜਾ ਰਹੀ ਉਸ ਰੀਝ ਦਾ? ਅੰਮ੍ਰਿਤ ਵੇਲੇ ਤੇਰੇ ਸਰੋਵਰ ਕੰਢੇ, ਸਿਆਲੀ ਕੁਸਮੁਸੀ ਰੌ ਅੰਦਰ, ਲੋਈ ਦੀ ਬੁੱਕਲ ਮਾਰ ਕੇ ਤੇਰੇ ਸ਼ਬਦ ਨੂੰ ਸੁਣਾਂ। ਮੈਂ ਤੇਰਾ ਸਿੱਖ ਹਾਂ, ਪੰਜਾਬੀ ਹਾਂ, ਹਿੰਦੂ ਹਾਂ ਤੇ ਹਾਂ ਹਾਂ ਤੇ ਮੈਂ ਉਹ ਵੀ ਹਾਂ ਜਿਸ ਨੂੰ ਤੂੰ ਉੱਕਾ ਹੀ ਵਿਸਾਰ ਦਿੱਤਾ ਹੈ। ਫਰੀਦ ਦੀ ਸੂਫੀ ਖਾਮੋਸ਼ੀ, ਜਿਸ ਨੇ ਬੁੱਝ ਤੇ ਇਲਮ ਲਿਆ ਪੰਜ ਆਬਾਂ ਦੀ ਸਦੀਵੀ ਭਟਕਦੇ, ਉੱਜੜਦੇ, ਮੁੜ ਮੁੜ ਵਸਦੇ, ਉਗਦੇ ਸੁਭਾਅ ਨੂੰ। ਪ੍ਰਸ਼ਾਦ ਲੈਂਦਿਆਂ ਮੇਰੀਆਂ ਕੰਬਦੀਆਂ ਉਂਗਲਾਂ ਚੋਂ ਅਚਾਨਕ ਹੰਝੂ ਕਿਉਂ ਸਿੰਮਣ ਲੱਗ ਪਏ?
ਪੰਜਾਬੀ ਰਬਾਬੀ। ਕੀ ਬੇਈ ਨਦੀ ਅੰਦਰ ਅਜੇ ਵੀ ਕੁਝ ਪਾਣੀ ਬਚਿਆ ਰਹਿ ਗਿਆ? ਮੈਂ ਕੋਈ ਤਾਰੂ ਨਹੀਂ, ਇਸ ਕੰਢੇ ਤੋਂ ਉਸ ਕਿਨਾਰੇ ਨੂੰ ਪਾਰ ਕਰਨ ਦਾ ਰਿਆਜ਼ ਹੀ ਕਰਦਾ ਰਹਿੰਦਾ ਹਾਂ। ਪਰਮ ਬਾਬਾ ਜੀ, ਤੂੰ ਤਾਂ ਸਮਿਆਂ ਦਾ ਤੈਰਾਕ ਸੀ, ਪਾਣੀ ਦੀ ਬੂੰਦ ਬੂੰਦ ਤੋਂ ਵਾਕਿਫ, ਅਰਥਾਂ ਤੋਂ ਆਕਾਸ਼ਾਂ ਤੱਕ ਦਾ ਮਹਾਂਕੋਸ਼। ਮੈਂ ਤੇਰੇ ਸ਼ਬਦ ਦਾ ਸਿੱਖ ਹਾਂ, ਦੱਸ ਕਿਵੇਂ ਤਰਾਂ ਸਮਿਆਂ ਦੇ ਸਮਿਆਂ ਤੇ ਸਵੈ ਦੇ ਸ਼ੇਸ਼ਨਾਗੀ ਵਾਵਰੋਲਿਆਂ ਨੂੰ। ਅੱਖਰ ਦਰ ਅੱਖਰ ਸਿੱਖਦਾ ਤੇਰੇ ਸ਼ਬਦ ਦੇ ਪਾਣੀਆਂ ਨੂੰ ਤਰਨਾ, ਤੇਰੇ ਆਕਾਰ ਵਿਚਾਰਾਂ ਤੋਂ ਪਾਰ, ਤੇਰੇ ਵਿਚਾਰ ਆਕਾਰਾਂ ਤੋਂ ਪਾਰ। ਪਰਮ ਬਾਬਾ ਜੀ, ਅਸੀਂ ਤੇਰੇ ਸ਼ਬਦ ਦੀ ਨਦੀ ਦੇ ਨਾਰ ਦੇ ਕੰਢੇ ਬੈਠੇ ਪੰਜਾਬੀ ਰਬਾਬੀ। ਉਦਾਸੀਆਂ ਸਾਡੇ ਪੰਜਾਬੀ ਸੁਭਾਅ ਦੀ ਵਿਆਕਰਨ। ਨਾ ਚਾਹੁੰਦਿਆਂ ਵੀ ਪਾਣੀ ਜ਼ਖਮੀ ਹੋ ਜਾਂਦੇ ਨੇ। ਕਦੇ ਬਾਬਰ ਬਾਹਰੋਂ ਆਉਂਦੇ ਨੇ, ਕਦੇ ਆਪਣੇ ਹੀ ਘਰੋਂ ਕੋਈ ਮਸੰਦ। ਸ਼ਾਇਰਾਂ ਦੇ ਸ਼ਾਇਰ, ਤੇਰੇ ਸ਼ਬਦ ਦੀ ਨਦੀ ਅੰਦਰ ਰੋਜ਼ ਉਤਰਦਾ ਹਾਂ। ਤੂੰ ਆਪਣੀ ਕਲਪਨਾ ਦੇ ਕਰਿਸ਼ਮੇ ਦੀ ਅਸੀਸ ਦੇ ਕਿ ਅਸੀਂ ਕਿ ਅਸੀਂ ਅੰਨ੍ਹੇ ਅਰਥਾਂ ਦੀ ਭੀੜ ਨਾ ਬਣੀਏ, ਅਸੀਂ ਤੇਰੇ ਦਰ ਦੇ ਸ਼ਬਦ ਰਹੀਏ ਸੰਗਤ ਤੇ ਸੰਵਾਦ ਦੇ। Thank you. ਜੇ ਮੈਂ ਮਿਲਾਂ।
ਜੇ ਮੈਂ ਮਿਲਾਂ।
ਮੈਂ ਮਿਲਾਂ, ਤੁਸੀਂ ਕਹੋ ਨਿਰਾ ਵਾਵਰੋਲਾ। ਮੈਂ ਚਲਾ ਜਾਵਾਂ, ਤੁਸੀਂ ਕਹੋ ਵਗਦੀ ਲਹਿਰ ਸੀ ਕੋਈ। ਜੇ ਮੈਂ ਮਿਲਾਂ। ਮੈਂ ਮਿਲਾਂ, ਤੁਸੀਂ ਕਹੋ ਨਿਰਾ ਵਾਵਰੋਲਾ। ਮੈਂ ਚਲਾ ਜਾਵਾਂ, ਤੁਸੀਂ ਕਹੋ ਵਗਦੀ ਲਹਿਰ ਸੀ ਕੋਈ। ਇਸ ਤਰ੍ਹਾਂ ਦਾ ਹੋਵੇ ਮੇਰਾ ਨਾਂ, ਕਿਤੇ ਵੀ ਨਾ ਹੋਵੇ ਜਿਸ ਦੀ ਥਾਂ। ਮੈਂ ਮਿਲਾਂ, ਤੁਸੀਂ ਕਹੋ ਕਿੰਨੇ ਕੁ ਪਲ, ਮੈਂ ਕਹਾਂ ਬਸ ਓਨੇ ਕੁ ਜਿੰਨੇ ਕੁ ਆਪਾਂ ਹਾਂ ਹੁਣ ਇਸ ਇਸ ਘੜੀ।